ਕੋਈ ਡਰ ਨਹੀਂ ਪੰਜਾਬ ਸਰਕਾਰ ਤੋਂ, ਨਾ ਸਾਨੂੰ ਸੈਂਟਰ ਸਰਕਾਰ ਤੋਂ ਡਰ ਆ। ਅਸੀਂ ਮੁਗਲ ਮੁਕਾ ਤੇ ਇੱਥੋਂ, ਅੰਗਰੇਜ਼ ਮੁਕਾ ਤੇ, ਇਹ ਕਾਲੇ ਅੰਗਰੇਜ਼ ਸਾਡੇ ਨਾਲ ਲੜ ਲੈਣਗੇ, ਸਾਡੀਆਂ ਨਸਲਾਂ ਲੜਦੀਆਂ ਰਹਿਣਗੀਆਂ। ਇਹ ਭਾਈਚਾਰਾ ਜਿਹੜੇ ਫੋਰਸ ਵਾਲੇ, ਸਾਡਾ ਹੀ ਭਾਈਚਾਰਾ ਇਹ। ਇਹਨਾਂ ਨਾਲ ਸਾਡੀ ਲੜਾਈ ਨਹੀਂ, ਸਾਡੀ ਲੜਾਈ ਆ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਉਹਨਾਂ ਨਾਲ।
ये केंद्र सरकार की बात है या फिर अब पंजाब सरकार का चेहरा सामने आया है?
ਇਹ ਪੰਜਾਬ ਸਰਕਾਰ ਦਾ ਚਿਹਰਾ ਹੈ। ਇਹ ਡਰਾਮੇਬਾਜ਼ ਆ, ਬਹਿਰੂਪੀਆ, ਸੈਂਟਰ ਦੇ ਸਰਕਾਰ ਦੇ ਉਂਗਲਾਂ ਤੇ ਨੱਚਦਾ ਡਰਾਮੇਬਾਜ਼, ਸਮਝ ਗਏ? ਕੋਈ ਗੱਲ ਨਹੀਂ, ਲੜਦੇ ਰਹਾਂਗੇ, ਲੜਦੇ ਆਏ ਆ, ਲੜਦੇ ਰਹਾਂਗੇ।
ਤੁਹਾਨੂੰ ਬਾਪੂ ਜੀ ਕਿੱਥੇ ਲੈ ਕੇ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇ ਉੱਤੋਂ ਅੱਜ ਬੜੇ ਦੁੱਖ ਦੇ ਨਾਲ ਇਹਨਾਂ ਸ਼ਬਦਾਂ ਦਾ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ ਕਿ ਜਿਹੜਾ ਰਾਤ ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਕੀਤਾ, ਬੇਹੱਦ ਹੀ ਮੰਦਭਾਗਾ। ਇੰਨੀ ਭੈੜੀ ਕਰਤੂਤ ਸਰਕਾਰ ਦੀ ਹੋ ਸਕਦੀ ਆ, ਅਸੀਂ ਨਹੀਂ ਜੀ ਇਹਨੂੰ ਸਰਕਾਰ ਨੂੰ ਸਮਝ ਸਕਦੇ ਵੀ ਇਹ ਸਰਕਾਰਾਂ ਸਾਡੀਆਂ ਨੇ। ਕੇਂਦਰ ਸਰਕਾਰ ਕਰੇ, ਸਾਡੇ ਤੇ ਕਰੇ। ਕੇਂਦਰ ਸਰਕਾਰ ਨੇ ਵੀ ਰਾਤਾਂ ਨੂੰ ਹਮਲੇ ਕਰੇ ਸੀਗੇ ਜਦੋਂ ਸ਼ੰਭੂ ਬਾਰਡਰ ਤੇ ਸਾਡੇ ਮੋਰਚੇ ਲੱਗੇ ਹੋਏ ਸੀ, ਪਰ ਅੱਜ ਪੰਜਾਬ ਸਰਕਾਰ ਨੂੰ ਦੱਸੋ ਐਡੀ ਕੀ ਦਿੱਕਤ ਆ ਗਈ ਕਿ ਰਾਤ ਨੂੰ ਉਹਨਾਂ ਨੇ ਉਹ ਬਜ਼ੁਰਗ ਕਿਸਾਨ ਜਿਹੜੇ ਬੈਠੇ ਸੀ, ਉਹਨਾਂ ਦੇ ਤੰਬੂ ਪੱਟ ਦਿੱਤੇ। ਇੰਨਾ ਨੁਕਸਾਨ ਕਿ ਐਡਾ ਉਹਨਾਂ ਨੇ ਕੀ ਜ਼ੁਲਮ ਕਰਤਾ ਸੀ ਉੱਥੇ ਬੈਠਿਆਂ ਨੇ? ਇੱਕ ਆਪਦੀਆਂ ਮੰਗਾਂ ਹੀ ਮੰਗਦੇ ਹੁੰਦੇ ਸੀ, ਮੰਗਾਂ ਵੀ ਜਾਇਜ਼ ਨੇ। ਔਰ ਇਹੀ ਸਰਕਾਰ ਮੰਗਾਂ ਮੰਨ ਕੇ, ਇਹਨਾਂ ਗੱਲਾਂ ਤੇ ਗੱਲਾਂ ਕਰਕੇ, ਵਾਅਦੇ ਕਰਕੇ ਫੇਰ ਸਰਕਾਰ ਬਣੀ ਸੀ ਪੰਜਾਬ ਦੇ ਵਿੱਚ। ਔਰ ਉਹ ਜਿਹੜੀ ਲੜਾਈ ਆ, ਉਹ ਕੇਂਦਰ ਸਰਕਾਰ ਦੇ ਨਾਲ ਆ, ਪੰਜਾਬ ਸਰਕਾਰ ਵਿੱਚ ਜਾਣ ਕੇ ਡਿੱਕਾ ਲਾ ਰਹੀ ਆ। ਸਾਡੇ ਲੋਕਾਂ ਨੂੰ ਸਮਝ ਪਤਾ ਨਹੀਂ ਕਦੋਂ ਆਊਗੀ ਵੀ ਇਹ ਜਿਹੜੀਆਂ ਸਰਕਾਰਾਂ ਨੇ, ਇਹ ਜਦੋਂ ਬਣਦੀਆਂ ਨੇ, ਇਹ ਲੋਕਾਂ ਦੀਆਂ ਨਹੀਂ ਹੁੰਦੀਆਂ, ਇਹਨਾਂ ਨੂੰ ਕੇਂਦਰ ਬਿਠਾਉਂਦਾ ਹੁੰਦਾ। ਜਦੋਂ ਇਹ ਸਰਕਾਰ ਬਣੀ ਸੀ, ਮਾਰਚ ਦੇ ਵਿੱਚ ਮੇਰਾ ਇੱਕ ਆਰਟੀਕਲ ਆਇਆ ਸੀ ਕਿ ਲੀਡਰ ਜਿੱਤ ਜਾਣਗੇ, ਮੇਰਾ ਪੰਜਾਬ ਫੇਰ ਤੋਂ ਹਰ ਜੂਗਾ। ਨੈੱਟ ਤੇ ਪਿਆ ਹੋਇਆ ਪਹਿਰੇਦਾਰ ਅਖਬਾਰ ਦੇ ਵਿੱਚ, ਉਹਦੇ ਵਿੱਚ ਇਹ ਸਾਰਾ ਕੁਝ ਲਿਖਿਆ ਹੋਇਆ ਸੀ ਜਿਹੜਾ ਕੁਝ ਇਹਨਾਂ ਨੇ ਅੱਜ ਕੀਤਾ, ਜਾਂ ਜਿਵੇਂ ਅੰਮ੍ਰਿਤਪਾਲ ਨੂੰ ਅੰਦਰ ਸਿੱਟਣ ਬਾਰੇ ਕੀਤਾ। ਅੱਜ ਰਿਸ਼ਤੇਦਾਰੀ 'ਚ ਆਏ ਹੋਏ ਸੀ ਅਸੀਂ, ਬੜੀ ਦੁੱਖ ਦੀ ਗੱਲ ਆ, ਬੜੀ ਜ਼ਿਆਦਾ ਕਿ ਨਹੀਂ ਦੇਖ ਹੁੰਦਾ ਇਹੋ ਜਿਹਾ ਕੁਝ। ਜਦੋਂ ਬਜ਼ੁਰਗਾਂ ਨੂੰ ਸੁੱਤੇ ਪਿਆਂ ਨੂੰ, ਆਪਾਂ ਘਰਾਂ 'ਚ ਹੀ ਪਏ ਹੋਈਏ, ਕੋਈ ਕੁੰਡਾ ਖੜਕਾਵੇ ਨਾ, ਫਿਰ ਵੀ ਆਪਾਂ ਟਾਈਮ ਲਾ ਦਿੰਦੇ ਹਾਂ ਸੁੱਤੇ ਪਏ ਉੱਠ ਕੇ ਜਾਣ ਨੂੰ ਵੀ ਉੱਠ ਖੜ੍ਹਦੇ ਹਾਂ, ਲੇਕਿਨ ਸੁੱਤੇ ਪਿਆਂ ਦੇ ਉੱਤੇ ਯਾਰ ਅਟੈਕ ਕਰ ਦੇਣਾ, ਦੂਜੇ ਪਾਸੇ ਲੋਕਾਂ ਦੇ ਘਰ ਢਾਈ ਜਾਂਦਾ ਵਾ। ਇਹਦਾ ਇਹਦਾ ਮੇਰੇ ਖਿਆਲ ਨਾਲ ਦਿਮਾਗੀ ਤੌਰ ਤੇ ਦਿਵਾਲੀਆ ਨਿਕਲ ਗਿਆ ਇਹਦਾ ਭਗਵੰਤ ਮਾਨ ਦਾ। ਮੇਰੀ ਤਾਂ ਸੋਚ ਇਹੀ ਆ, ਜਿਹੜੇ ਬੰ- ਵੱਡੇ ਦਿੱਗਜ ਨੇ ਨਸ਼ੇ ਦੇ, ਉਹਨਾਂ ਨੂੰ ਚੱਕਦਾ ਨਹੀਂ।
ਤੇ ਜਿਹੜੇ ਨੋਰਮਲ ਵੇਚਦੇ ਨੇ ਕਿਲੋ ਡੇਢ ਕਿਲੋ ਖੰਡ, ਉਹਨਾਂ ਦੇ ਉੱਤੇ ਹਮਲੇ ਕਰੀਏ। ਜਿੱਥੋਂ ਡੇਢ ਕਿਲੋ ਆਉਂਦਾ ਨਸ਼ਾ, ਉਹਨਾਂ ਨੂੰ ਕਿਉਂ ਨਹੀਂ ਫੜਦਾ? ਆ ਸਾਡੇ ਪੈਲ ਹਲਕੇ 'ਚ ਗੁਰਦੀਪ ਰਾਣੋ ਪਿੰਡ ਦਾ ਵਾ, ਉਹਦੀ ਹਵੇਲੀ ਕੰਨੀ ਝਾਕ ਕੇ ਦੇਖੇ ਕੋਈ, ਅਗਲਾ ਡੇਲੇ ਕੱਢ ਕੇ ਹੱਥ ਤੇ ਧਰ ਦੂ, ਐਡੀ ਪਾਵਰ ਰੱਖਦਾ ਉਹ ਬੰਦਾ। ਉਹਦੇ ਕੰਨੀ ਦੇਖੇ, ਉਹਦੀ ਕੋਠੀ ਕੰਨੀ। ਨਾਲੇ ਪਤਾ ਵੀ ਦਸ ਸਾਲ ਕਾਂਗਰਸ ਅਕਾਲੀਆਂ ਦੇ ਰਾਜ 'ਚ ਤੇ ਕਾਂਗਰਸ ਦੇ ਰਾਜ 'ਚ ਵੀ ਉਹ ਬੰਦੇ ਨੇ ਚਿੱਟਾ ਵਕਾਇਆ, ਇਹ ਵੀ ਪਤਾ ਇਹਨਾਂ ਨੂੰ ਸਾਰਿਆਂ ਨੂੰ, ਲੋਕਾਂ ਨੂੰ ਵੀ ਪਤਾ, ਸਜ਼ਾ ਵੀ ਹੋਈ ਵੀ ਆ, ਚਿੱਟਾ ਫੜਿਆ ਗਿਆ, ਕਰੋੜਾਂ ਰੁਪਈਆ ਫੜਿਆ ਗਿਆ, ਉਹਨੂੰ ਨਹੀਂ ਫੜਨਗੇ। ਆ ਜਿਹੜੇ ਕਿਸਾਨ ਬੈਠੇ ਨੇ ਆਪਦੀਆਂ ਹੱਕਾਂ ਲਈ, ਉਹਨਾਂ ਦੇ ਉੱਤੇ ਜਾ ਕੇ ਰਾਤ ਇਹਨੇ ਮਸ਼ੀਨਾਂ ਚਾੜਤੀਆਂ। ਬਹੁਤ ਦੁੱਖ ਦੀ ਗੱਲ ਆ। ਆ ਤੁਹਾਡੇ ਨਾਲ ਕਿਸਾਨਾਂ ਦੀਆਂ ਵੀਡੀਓਆਂ ਸ਼ੇਅਰ ਕਰ ਰਿਹਾ, ਪਰ ਬਹੁਤ ਜ਼ਿਆਦਾ ਦੁੱਖ ਦੀ ਗੱਲ ਆ, ਕੋਈ ਹੈ ਹੀ ਨਹੀਂ ਲਫ਼ਜ਼ ਜਿਹੜਾ ਅਸੀਂ ਕਹਿ ਦਈਏ, ਕੀ ਕਹੀਏ ਇਹਨਾਂ ਨੂੰ ਸਰਕਾਰਾਂ ਨੂੰ। ਸੋ ਵੀਰਾਂ ਨੂੰ ਬੇਨਤੀ ਆ ਵੀ ਇਹ ਜਦੋਂ ਅਸੀਂ ਸਰਕਾਰਾਂ ਬਣਾਉਂਦੇ ਆ, ਇਹ ਸਾਡੇ ਨਾਲ ਵਾਅਦੇ ਹੋਰ ਕਰਦੇ ਨੇ ਤੇ ਕੰਮ ਕੋਈ ਹੋਰ ਕਰਦੇ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਵੇਖੋ ਜੀ, ਰਾਤ ਦਾ ਇੰਨਾ ਕਿਸਾਨਾਂ ਤੇ ਭਿਆਨਕ ਸਮਾਂ ਸਰਕਾਰ ਨੇ ਤਸ਼ੱਦਦ ਢਾਏ ਕਿ ਦੁਬਾਰੇ ਸਾਨੂੰ ਜਿਹੜਾ ਸਿੱਖ ਕੌਮ ਤੇ ਜ਼ੁਲਮ ਵਾਲੀ ਗੱਲਾਂ ਯਾਦ ਆ ਗਈਆਂ। ਰਾਤ ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਮੋਟਰਾਂ ਤੇ ਥੱਲੇ ਪੈ ਕੇ ਕੋਈ ਕੰਬਲ ਨਹੀਂ ਪੁਲਿਸ ਨੇ ਚੱਕਣ ਦਿੱਤਾ, ਰਾਤਾਂ ਕੱਟੀਆਂ।
ਅੱਗ ਲੱਗ ਗਈ।
ਇੱਧਰ ਗੋਨੇ ਵਾਲਿਆਂ ਦਾ ਤੰਬੂ ਸੀ, ਅੱਗ ਲੱਗ ਗਈ ਰਾਤ ਵੀਰੋ, ਸਾਰਾ ਕੁਛ ਇਹਦਾ ਸੜ ਕੇ ਸੁਆਹ ਲ- ਤੇ ਇੱਧਰ ਅ- ਅਮਰਗੜ੍ਹ ਵਾਲਿਆਂ ਦੀ ਟਰਾਲੀ ਕੁਦਰਤੀ ਬਚਤ ਰਹਿ ਗਈ। ਤੇ ਅਸੀਂ ਜਦੋਂ ਸਮਾਨ ਚੱਕਣ ਆਏ ਤੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਚੱਕਣ ਦਿੰਦੇ। ਅਸੀਂ ਆਖਿਆ ਜੀ, ਤੇ ਫਿਰ ਅਮਰਗੜ੍ਹ ਵਾਲਾ ਮੁੰਡੇ ਨੇ ਆਖਿਆ ਇਹਨੂੰ ਇਹਨੂੰ ਦੇ ਕੇ ਵੀ ਆਪਣੇ ਟਰੈਕਟਰ ਟਰਾਲੀਆਂ ਲਿਜਾਓ ਇਸ ਵੇਲੇ। ਇਹ ਕਹਿੰਦਾ ਇਸ ਵੇਲੇ ਅਸੀਂ ਕਿੱਧਰ ਲਈ ਗਏ ਜੀ, ਤੁਹਾਡੀ ਜ਼ਰੂਰਤ ਪੈਂਦੀ ਅੱਗ ਲਾ ਦਿਓ। ਤੇ ਇਹਨਾਂ ਨੇ ਫਿਰ ਸਮਝ ਲਓ ਵੀ ਸਾਨੂੰ ਉਹ- ਅਸੀਂ ਉਦੋਂ ਇੱਥੇ ਹੀ ਸੀ ਤੇ ਗੋਨੇ ਵਾਲਾ ਜਿਹੜਾ ਤੰਬੂ ਸੀ ਇਹਨੂੰ ਅੱਗ ਲੱਗ ਗਈ, ਇਹਦਾ ਸਾਰਾ ਕੁਝ ਮੱਚ ਕੇ ਤੇ ਅਸੀਂ ਆਪ ਅਮਰਗੜ੍ਹ ਵਾਲਿਆਂ ਦੀ ਟਰਾਲੀ ਤੇ ਕੰਟਰੋਲ ਕਰਿਆ ਲੱਗ ਲਗਾ ਕੇ ਸਾਰੇ ਜਣਿਆਂ ਨੇ। ਤੇ ਸਾਰੀ ਰਾਤ ਵੀਰੋ ਠੰਡ ਚ ਕੱਟੀ ਆ। ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਜਿਹੜੇ ਵੱਟਾਂ ਤੇ ਡਿੱਗ ਡਿੱਗ ਕੇ ਅ- ਪਏ ਆ। ਰਾਤ ਐਡਾ ਭਿਆਨਕ ਸਮਾਂ ਕੱਟਿਆ ਅਸੀਂ ਰਾਤ, ਸਾਡਾ ਕੋਈ ਹਾਲ ਨਹੀਂ ਨਾ ਬਾਈ ਸੇਵਕ ਅਮਰਗੜ੍ਹ ਵਾਲਾ ਤੇ ਜੱਗੀ। ਅਗਲਾ ਕਹਿੰਦਾ ਜੇ ਤੁਹਾਨੂੰ ਉੱਥੇ ਮੋਟਰ ਤੇ ਵਿਖਾ ਕੇ ਸਾਰੀ ਰਾਤ ਸੌਂ ਕੇ ਆ- ਸੇਵਕ ਦੀ ਢੂਈ ਵਿਚਾਰੇ ਦੀ ਅ, ਹੱਲ ਗਈ ਕਿਉਂਕਿ ਇਹ ਕਣਕ ਤੇ ਜਾਂਦਾ ਵਿਚਾਰਾ ਡਿੱਗ ਪਿਆ। ਫਿਰ ਇੱਕ ਦੋ ਤਿੰਨ ਬਜ਼ੁਰਗ ਸੀ, ਇੰਨਾ ਸਾਡਾ ਤਾਂ ਯਾਰ ਰੋਣ ਮੱਕਾ ਹੋ ਹੋ ਗਏ ਅਸੀਂ ਤਾਂ, ਅੱਖਾਂ 'ਚ ਅੱਥਰੂ ਆਉਣ ਵਾਲੀ ਗੱਲ ਸੀ। ਪਰ ਅਸੀਂ ਪੰਜਾਬ ਸਰਕਾਰ ਨੂੰ ਐਡੀ ਆਹ ਕੁਰਸੀ ਵੇਖ ਲਓ ਵੀ ਐਡੇ ਤਸ਼ੱਦਦ ਯਾਰ ਢਾਉ ਤਾਂ ਬਗਾਨੇ ਮੁਲਕਾਂ ਤੇ ਵੀ ਨਹੀਂ ਢਾਉਂਦੇ ਤੇ ਪੰਜਾਬ ਸਰਕਾਰ ਨੇ ਯਾਰ ਕਿਸਾਨਾਂ ਤੇ ਢਾਏ। ਲੋਕ ਹਜੇ ਵੀ ਭੁੱਖੇ ਤਿਹਾਏ, ਰਾਤ ਦੀ ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਸਭ ਹਜੇ ਵੀ ਕਣਕਾਂ 'ਚ ਪਏ- ਅਸੀਂ ਤਾਂ ਹੋਣਾ ਹੈ, ਸਾਡੇ ਕੋਲੇ ਤਾਂ ਪਾਈਆ ਕਿ ਦੁੱਧ ਸੀ, ਅਸੀਂ ਆ ਗਏ ਉੱਠ ਕੇ।
ਹੁਣ ਹੁਣ ਚਾਹ ਪੀਣਾ ਆਏ ਸੀ ਅਸੀਂ, ਪਰ ਹੁਣ ਵਾਪਸ ਚੱਲੇ ਹਾਂ।
ਤੇ ਨਾਲੇ ਆ ਬਾਈ ਕਹਿੰਦੇ ਵੀ ਜਿੰਦਾ ਲਾ ਕੇ ਆਪਣਾ ਸਮਾਨ ਵੇਖ ਲਈਏ, ਰਾਤ ਆਪਣਾ ਵੀ ਨਾ ਸੜ ਤੇ ਸਿਲੰਡਰ ਇੱਕ ਬੰਦੇ ਦਾ ਬਾਈ ਲੈ ਗਏ ਆ ਸਾਰਿਆਂ ਦੇ, ਸ- ਜਿੰਨੇ ਸ- ਪੁਲਿਸ ਸਾਰਿਆਂ ਦੇ ਸਿਲੰਡਰ ਲੈ ਗਈ ਚੱਕ ਕੇ ਇੱਥੋਂ।
ਸਿਲੰਡਰ ਲੈ ਕੇ ਸਰ। ਗਿੱਲ ਪੱਤੀ ਵਾਲੇ।
ਤੇ ਸਾਨੂੰ ਹੁਣ ਫੇਰ ਆਈ ਸੀ, ਸਾਨੂੰ ਆਂਦੇ ਕਿ ਵੀ ਤੁਸੀਂ ਇੱਥੇ ਆਏ ਬੈਠੇ ਹੋ। ਅਸੀਂ ਆਖਿਆ ਜੀ ਸਮਾਨ ਤਾਂ ਵੇਖਣਾ ਹੀ ਹੈ, ਅਸੀਂ ਕਿਹੜਾ ਕੋਈ ਚੋਰੀ ਦਾ ਸਮਾਨ ਲਈ ਬੈਠੇ ਹਾਂ ਵੀ ਬਿੰਦੇ ਝੱਟੇ ਤੁਸੀਂ ਆਨੇ ਹੋ ਸਾਨੂੰ ਇੱਥੇ ਆਉਂਦੇ ਹੋ। ਤੇ ਬਹੁਤ ਭਿਆਨਕ ਸਮਾਂ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜੀ ਸਰਕਾਰ ਨਾ ਕਾਹਨੂੰ ਬਣਾਇਓ ਬਾਈ ਜੀ। ਠੀਕ ਹੈ, ਆ ਵੇਖੋ, ਮੈਂ ਪਾਸੇ ਦੀ ਬਣਾਉਣਾ, ਮੂਹਰੇ ਪੁਲਿਸ ਖੜੀ ਹੈ, ਮੁੜ ਕੇ ਰੋਕ ਦੂਗੀ। ਉਧਰ ਨਾ ਗੱਡੀਆਂ ਲਈ ਖੜੀ ਹੈ ਪਰਲੇ ਪਾਸੇ ਪੁਲਿਸ ਸੜਕ ਤੇ।
ਟਰਾਲੀ ਵੀ ਸੜੀ।
ਤੇ ਆ ਦੇਖੋ, ਆ ਵੇਖੀ ਗੋਨੇ ਗੋਨਿਆਂ ਨੇ ਖੁਰਦਾ ਰਲਦਾ।
ਸਾਰਾ ਸਮਾਨ ਸੜ ਕੇ ਸੁਆਹ ਕਰਤਾ।
ਆਪਣੀ ਟਰਾਲੀ ਆ ਆ ਵੇਖੋ, ਹਜੇ ਤਾਂ ਇਹ ਨਾ ਬਚਾ ਬਚਾ ਰਹਿ ਗਿਆ ਥੋੜਾ ਜਿਹਾ।